ਕੋਈ ਗੱਲ ਨਹੀਂ ਵੀਰ ਜੀ, ਵਢਾ ਮੈਂ ਲਈ ਆ, ਤੁਸੀਂ ਬਸ ਆ ਕੇ ਕੁਤਰ ਦਿਓ। ਹਾਂ ਹਾਂ, ਚਲੋ ਮੈਂ ਸ਼ਾਮ ਤੱਕ ਉਡੀਕਦਾ ਫਿਰ ਤੁਹਾਨੂੰ। ਬਹੁਤਾ ਹਨੇਰਾ ਨਾ ਕਰਿਓ, ਮੁੜ ਕੇ ਫਿਰ ਤੁਹਾਨੂੰ ਪਤਾ ਤਰੇਲ ਪੈ ਜਾਣੀ ਹੈ। ਹਾਂ, ਠੀਕ ਹੈ ਭਾਈ, ਠੀਕ, ਓਕੇ।
ਹਲੋ ਪਾਣੀ।
ਕਰਦੇ ਘੰਟੇ।
ਕੁਛ ਨਹੀਂ, ਮੰਮੀ ਵੀ ਕੰਮ ਕੁਮ ਕਰਕੇ ਬੈਠੇ ਸੀ। ਤੇ ਰੁਪਿੰਦਰ ਵੀ ਇੱਥੇ ਹੋਣੀ ਕਿਤੇ। ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਆ। ਮੇਰਾ ਨਾ ਬੜਾ ਜੀ ਕਰਨ ਡਿਆ ਪਿੰਡ ਜਾਣ ਨੂੰ, ਤੇ ਚੱਲੀਏ ਹਾਂ ਕਿਸੇ ਦਿਨ। ਮੰਮੀ ਨੂੰ ਤੇ ਮੈਂ ਕਿਹਾ ਸੀ ਵੀ ਤੁਸੀਂ ਮਿਲ ਜਾਓ, ਤੇ ਉਹਨਾਂ ਦਾ ਵੀ ਤੁਹਾਨੂੰ ਪਤਾ ਟਾਈਮ ਨਹੀਂ ਲੱਗਦਾ। ਦਲਜੀਤ ਘਰ ਹੋਏ ਤੇ ਆਉਣ।
ਚਲ ਕੋਈ ਗੱਲ ਨਹੀਂ, ਆਪਾਂ ਕਿਸੇ ਦਿਨ ਚੱਲ ਜਾਂਦੇ ਆ। ਇੱਕ ਦੋ ਦਿਨ ਦਓ ਮੈਨੂੰ ਅਜੇ, ਸਰੋਂ ਵਢਾਈ ਆ, ਉਹ ਕਤਰਾ ਲਈਏ ਪਹਿਲਾਂ।
ਠੀਕ ਹੈ।
ਕਿਉਂ ਮੁੜ ਕੇ ਉਹ ਕੰਮ ਰੁਕ ਜਾਣਾ। ਲਵਲੀ ਦਾ ਟਾਈਮ ਹੈ ਨਹੀਂ, ਉਹਨੇ ਡਿਊਟੀ ਜਾਣਾ ਹੁੰਦਾ, ਤੇ ਮੁੜ ਕੇ ਫੇਰ ਔਖਾ ਹੋਊਗਾ, ਤੇ ਮੈਨੂੰ ਇਹਦਾ ਕੰਮ ਨਿਬੇੜ ਲੈਣ ਦਿਓ, ਫਿਰ ਆਪਾਂ ਚੱਲ ਜਾਂਗੇ ਕਿਸੇ ਦਿਨ।
ਚਲੋ ਇਹ ਗੱਲ ਨਾ ਖਿਆਲ 'ਚ ਰੱਖਿਓ, ਬੜਾ ਜੀ ਕਰਨ ਡਿਆ ਮੰਮੀ ਹੁਣਾਂ ਨੂੰ ਮਿਲਣ ਨੂੰ।
ਬਾਕੀ ਕੋਈ ਗੱਲ ਨਹੀਂ, ਤੁਸੀਂ ਮੰਮੀ ਨਾਲ ਫੋਨ ਤੇ ਗੱਲ ਕਰ ਲਓ, ਰਾਜੀ ਬਾਜੀ ਪੁੱਛ ਲਓ ਉਹਨਾਂ ਦੀ, ਤੇ ਕਿਸੇ ਦਿਨ ਜਾ ਕੇ ਆਪਾਂ ਹੋਵਾਂਗੇ।
ਚਲੋ ਠੀਕ ਆ, ਮੈਂ ਉੱਦਾਂ ਹੀ ਤੁਹਾਨੂੰ ਦੱਸਿਆ ਵਾ, ਮੈਂ ਤੁਹਾਡਾ ਕੰਮ ਚੋਂ ਵੇਲ ਤੇ ਲੱਗਦਾ ਨਹੀਂ ਆ, ਤੇ ਜਦੋਂ ਵੀ ਟਾਈਮ ਹੋਵੇ ਉਦੋਂ ਚੱਲ
ਪਿੰਡ ਜਾਣ ਦੀਆਂ ਸਲਾਹਾਂ ਹੋਣ ਡੀਆਂ ਵਾ। ਤੈਨੂੰ ਤੇ ਚੰਗੀ ਤਰ੍ਹਾਂ ਜਾਣ ਦਊਂਗੀ ਮੈਂ। ਮੇਰੀ ਗੱਲ ਸੁਣੋ, ਹੋ ਗਿਆ ਤਿਆਰ ਤੁਸੀਂ?
ਆ ਹੋ ਗਿਆ, ਮੈਂ ਚੱਲਿਆ ਸੀ।
ਚੱਲੇ ਤੇ ਸਹੀ ਆ।
ਹਾਂ।
ਤੇ ਮੇਰਾ ਇਰਾਦਾ ਬਣਨ ਦਿਆ ਸੀ ਕਿ ਮੈਨੂੰ ਜਾਂਦੇ ਜਾਂਦੇ ਪਿੰਡ ਨਾ ਤਾਰ ਜਾਓਗੇ?
ਤੇ ਕੋਈ ਗੱਲ ਨਹੀਂ, ਚੱਲ ਜੰਨੇ ਆ।
ਉਹੀ ਵੀ ਲੰਘਣਾ ਤੇ ਆਉਂਦੀ ਆ।
ਆਹੋ।
ਤੇ ਮੇਰਾ ਨਾ ਮਿਲਣ ਨੂੰ ਬੜਾ ਦਿਲ ਕਰਨ ਦਿਆ ਸੀ।
ਤੇ ਕੋਈ ਗੱਲ ਨਹੀਂ, ਤੈਨੂੰ ਕਿਹੜਾ ਡੱਕਣਾ ਵਾ ਕਿਸੇ ਨੇ, ਚੱਲ ਜੰਨੇ ਆ।
ਫਿਰ ਵੀ ਹੈ ਤੇ ਸਹੀ ਆ, ਇੱਕ ਵਾਰ ਨਾ ਤੁਸੀਂ ਮੰਮੀ ਨੂੰ ਪੁੱਛ ਲਓ ਮਾੜਾ ਜਿਹਾ ਭਲਾ ਕੀ ਕਹਿੰਦੇ ਆ।
ਉਹ ਮੰਮੀ ਨੂੰ ਤੂੰ ਆਪ ਹੀ ਪੁੱਛ ਲੈ। ਹਾਂ, ਮੈਂ ਕੀ ਪੁੱਛਣਾ ਵਾ? ਮੰਮੀ ਨੇ ਕਿਹੜਾ ਮਨਾ ਕਰਨਾ ਤੈਨੂੰ, ਅੱਗੇ ਕਦੀ ਕੀਤਾ ਵਾ?
ਨਹੀਂ ਨਹੀਂ, ਮਨਾ ਤੇ ਕਰਦੇ ਨਹੀਂ ਆ।
ਹਾਂ।
ਚਲ ਫਿਰ ਵੀ ਮੈਂ ਚੱਲ ਤੁਸੀਂ ਪੁੱਛ ਲੋਗੇ ਤੇ ਗੱਲ ਹੋਰ ਹੋ ਜਾਊਗੀ।
ਤੂੰ ਪੁੱਛ ਕੇ ਮੈਨੂੰ ਦੱਸ, ਜੇ ਮੰਮੀ ਕੁਛ ਕਹੂਗੀ ਨਾ ਤੇ ਮੈਂ ਕਹਿ ਦੂੰਗਾ ਮੰਮੀ ਨੂੰ। ਠੀਕ ਆ?
ਚਲੋ ਠੀਕ ਆ, ਪੁੱਛ ਲੈਂਦੀ ਫਿਰ।
ਆਹੋ।
ਪਤਾ ਨਹੀਂ ਮੰਮੀ ਹੈ ਕਿੱਥੇ ਨੇ। ਇੱਧਰ ਹੀ ਬੈਠੇ ਆ। ਮੰਮੀ ਜੀ, ਬੈਠੇ ਆ?
ਹਾਂ, ਬੈਠੀ ਪੁੱਤ, ਆ ਜਾ ਤੂੰ ਵੀ।
ਤੇ ਉੱਥੇ ਅੰਦਰ ਚੱਲ ਜਾਣਾ ਸੀ, ਬਾਹਰ ਤੇ ਗਰਮੀ ਜੀ ਆ।
ਆਹ ਹਵਾ ਜੀ ਵਗਣ ਡਈ ਸੀ ਤੇ ਮੁੜ ਕੇ ਸਾਰੀ ਦੁਪਹਿਰ ਅੰਦਰੇ ਰਹੀਦਾ ਵਾ। ਮੈਂ ਜਰੀ ਕੁ ਇੱਥੇ ਬੈਣੀ ਆ।
ਅੱਛਾ, ਚਲੋ ਉਹ ਤੇ ਹੈ ਹੀ ਆ, ਤੇ ਮੈਂ ਤੁਹਾਡੇ ਵੱਲ ਕੰਮ ਆਈ ਸੀ ਇੱਕ।
ਕੰਮ? ਦੱਸ ਪੁੱਤ, ਕਿਹੜਾ ਕੰਮ ਆ?
ਮੰਮੀ ਜੀ, ਮੇਰਾ ਇਰਾਦਾ ਬਣਨ ਦਿਆ ਸੀ ਵੀ ਇਹ ਚੱਲੇ ਸੀ ਡਿਊਟੀ, ਤੇ ਮੈਂ ਚੱਲ ਜਾਂਦੇ ਜਾਂਦੇ ਮਾੜਾ ਜਿਹਾ ਮੈਨੂੰ ਪਿੰਡ ਤਾਰ ਜਾਂਦੇ, ਕਾਫੀ ਦਿਨ ਹੋ ਗਏ ਜਾਇਆ ਨਹੀਂ ਗਿਆ ਹੈਗਾ।
ਕੋਈ ਗੱਲ ਨਹੀਂ, ਇਹ ਕੋਈ ਪੁੱਛਣ ਵਾਲੀ ਗੱਲ ਆ? ਲਵਲੀ ਕੀ ਆਂਦਾ ਨੂੰ ਪੁੱਛਿਆ ਵਾ?
ਉਹ ਤੇ ਮੰਮੀ ਜੀ ਕੁਛ ਨਹੀਂ ਕਹਿੰਦੇ, ਉਹ ਆਖਣ ਦੇ ਕਿ ਮੰਮੀ ਨੂੰ ਪੁੱਛ ਲੈ ਇੱਕ ਵਾਰ ਤੇ ਕੋਈ ਗੱਲ ਨਹੀਂ, ਮੈਂ ਛੱਡ ਜੂੰਗਾ ਜਾਂਦਾ ਜਾਂਦਾ।
ਕੋਈ ਗੱਲ ਨਹੀਂ, ਹੋ ਜਾ ਤਿਆਰ ਤੂੰ, ਛੱਡ ਜੂਗਾ ਤੈਨੂੰ ਜਾਂਦਾ।
ਹਾਂਜੀ, ਨਹੀਂ, ਤਿਆਰ ਤੇ ਹੈ ਹੀ ਆ, ਇਦਾਂ ਹੀ ਚੱਲ ਜਾਣਾ ਆ।
ਪਾ ਲਾ ਸੂਟ ਇੱਕ ਅੱਧਾ।
ਨਹੀਂ ਨਹੀਂ ਅੰਮੀ ਜੀ, ਰਹਿਣ ਨਹੀਂ ਗਾ ਮੈਂ ਜਾਣਾ ਹੈਗਾ।
ਹਾਂ।
ਮੈਂ ਸਾਰਾ ਦਿਨ ਹੀ ਜਾਣਾ ਵਾ ਤੇ ਸ਼ਾਮ ਨੂੰ ਜਦੋਂ ਇਹਨਾਂ ਨੇ ਵਾਪਸ ਆਉਣਾ ਵਾ ਨਾ, ਤੇ ਮੈਂ ਨਾਲ ਹੀ ਆ ਜਾਣਾ ਵਾ।
ਚੱਲ ਠੀਕ ਆ, ਇਦਾਂ ਹੀ ਕਰ ਲਓ, ਤੁਹਾਡੀ ਮਰਜ਼ੀ ਆ ਦੋਵਾਂ ਜਾਣਿਆਂ ਦੀ।
ਨਹੀਂ ਨਹੀਂ, ਰਾਤ ਅੰਮੀ ਫਿਰ ਸਰਦਾ ਨੀ, ਤੁਹਾਨੂੰ ਪਤਾ ਫਿਰ ਤੁਸੀਂ ਇਕੱਲੇ ਕੰਮ ਕਿੱਥੇ ਕਰੋਗੇ ਘਰ?
ਆਹੋ, ਇਹ ਤਾਂ ਗੱਲ ਹੈ ਵਾ। ਉਹ ਤਾਂ ਅੰਦਰ ਬੈਠੀ ਰਹਿੰਦੀ ਆ, ਕਵਾਂ ਤੇ ਕੰਮ ਕਰ ਲਿਆ, ਨਾ ਕਵਾਂ ਤੇ ਕੰਮ ਨੂੰ ਹੱਥ ਨਹੀਂ ਲਾਉਂਦੀ।
ਉਹਨੂੰ ਤੇ ਮੰਮੀ ਜੀ ਕਹਿਣ ਦੀ ਲੋੜ ਹੀ ਨਹੀਂ ਆ ਨਾ। ਉਹ ਤਾਂ ਕੰਧ ਨਾਲ ਮੱਥਾ ਮਾਰ ਲਓ ਨਾ ਤੇ ਇੱਕ ਬਰਾਬਰ ਵਾ।
ਪਰ ਪਿੰਦਰ, ਇਦਾਂ ਟਾਈਮ ਥੋੜਾ ਲੰਘਦਾ ਵਾ, ਘਰਾਂ ਦੇ ਕੰਮ ਤੇ ਕਰਨੇ ਹੀ ਪੈਂਦੇ ਆ।
ਹਾਲੇ ਮੈਂ ਵੀ ਸੋਚਣ ਦੀ ਆ ਵੀ ਮੈਂ ਵੀ ਨਵੀਂ ਨਵੀਂ ਆ ਤੇ ਚੱਲ ਉਹਨੂੰ ਕੀ ਕਹਿਣਾ ਵਾ ਹਾਲੇ ਕੁਝ, ਤੇ ਕੋਈ ਗੱਲ ਨਹੀਂ ਆ, ਬਾਅਦ ਚ ਆਪੇ ਹੱਲ ਕੱਢ ਲੈਣਾ ਅੰਮੀ ਜੀ ਉਹਦਾ ਮੈਂ।
ਚੱਲ ਠੀਕ ਵਾ ਪੁੱਤ, ਕੰਮ ਤੇ ਘਰਾਂ ਦੇ ਕਰਨੇ ਹੀ ਪੈਂਦੇ ਆ ਤੇ ਕਰਨੇ ਚਾਹੀਦੇ ਵੀ ਆ।
ਤੇ ਮੰਮੀ ਜੀ ਕਰਨਾ ਹੀ ਪੈਣਾ ਵਾ, ਕਿੰਨਾ ਕੁ ਚਿਰ ਇਦਾਂ ਬੈਠੀ ਰਹੂਗੀ ਇਹ?
ਚੱਲ ਪੁੱਤ, ਕੋਈ ਗੱਲ ਨਹੀਂ। ਮੈਂ ਸ਼ਹਿਰ ਗਈ ਹਾਂ ਆਪਣੇ ਕੱਪੜੇ ਲੈਣ।
ਹਾਂਜੀ।
ਉੱਥੇ ਮੈਨੂੰ ਨਾ ਸੂਟ ਬੜੇ ਸੋਹਣੇ ਲੱਗੇ ਰੰਗ ਰੁੰਗ, ਤੇ ਮੈਂ ਤੇਰੀ ਮੰਮੀ ਵਾਸਤੇ ਵੀ ਨਾ ਦੋ ਸੂਟ ਲਿਆਈ ਆ। ਉਹ ਜਾਣ ਲੱਗੀ ਨਾ ਲੈ ਜੀਂ, ਮੈਂ ਤੈਨੂੰ ਕੱਢ ਕੇ ਦਿੰਨੀ ਆ। ਹੋਰ ਵੀ ਇੱਕ ਦੋ ਚੀਜ਼ਾਂ ਲਈਆਂ ਵਾ। ਚੱਲ ਨਾ, ਧੀਆਂ ਪੇਕਿਆਂ ਦੇ ਘਰ ਖਾਲੀ ਹੱਥ ਜਾਂਦੀਆਂ ਚੰਗੀਆਂ ਨਹੀਂ ਲੱਗਦੀਆਂ। ਕਹਿਣਾ ਵਾ ਇੰਨੇ ਸੌਖੇ ਘਰ ਵਿਆਹੀ ਆ, ਇਦਾਂ ਹੀ ਆ ਜਾਂਦੀ ਆ।
ਮੰਮੀ ਜੀ, ਤੁਸੀਂ ਇੰਨੀ ਖੇਚਲ ਕਾਹਦੇ ਵਾਸਤੇ ਕਰਨੀ ਸੀ? ਫਿਰ ਕੀ ਆ ਦੱਸ, ਸੂਟ ਤੇ ਅੱਗੇ ਅੱਗੇ ਵੰਨ ਸਵੰਨੇ ਪਾਉਂਦੇ ਰਹਿੰਦੇ ਆ।
ਉਹ ਕੋਈ ਗੱਲ ਨਹੀਂ ਪੁੱਤ, ਕੱਪੜੇ ਤਾਂ ਸਾਰੇ ਪਾਉਂਦੇ ਆ, ਇਹ ਜਰੀ ਕੁ ਨਾ ਰੀਝ ਹੀ ਹੁੰਦੀ ਆ।
ਆਹੋ।
ਮੈਨੂੰ ਚੰਗਾ ਲੱਗਾ ਤੇ ਮੈਂ ਲੈ ਆਈ।
ਚੱਲ ਫਿਰ ਮੰਮੀ ਜੀ, ਮੈਂ ਤੇ ਚਲੋ ਨਹੀਂ ਕੋਈ ਗੱਲ ਕਰਦੀ, ਫਿਰ ਉਹ ਦੂਜੀ ਵੇਖ ਕੇ ਆਖੂਗੀ, ਤੁਹਾਨੂੰ ਪਤਾ ਸਹੀ ਆ।
ਨਹੀਂ, ਉਹਦੀ ਕਿਹਦੀ ਗੱਲ ਵਾ, ਉਹ ਤੇ ਕਰਦੀ ਹੀ ਰਹਿੰਦੀ ਆ, ਉਹਨੇ ਸਵਾਦ ਦੀ ਗੱਲ ਕਰਨੀ ਨਹੀਂ ਹੁੰਦੀ। ਲਿਆਈ ਮੈਂ ਆਪਣੀ ਮਰਜ਼ੀ ਨਾਲ ਵਾ, ਉਹ ਮੈਨੂੰ ਡੱਕ ਸਕਦੀ ਆ?
ਚਲੋ ਕੋਈ ਗੱਲ ਨਹੀਂ, ਮੈਂ ਲੈ ਜਾਨੀ ਫਿਰ, ਤੁਸੀਂ ਇੰਨੇ ਪਿਆਰ ਨਾਲ ਲਿਆਏ ਆ।
ਹਾਂ, ਤੂੰ ਨਾ ਹੋ ਤਿਆਰ ਤੇ ਮੈਂ ਤੈਨੂੰ ਕੱਢ ਕੇ ਦਿੰਨੀ ਆ।
ਚਲੋ ਠੀਕ ਆ, ਆ ਜਾਓ।
ਚੱਲ ਮੈਨੂੰ ਵੀ ਇਹ ਆ, ਇਹ ਚੰਗੀ ਆ, ਉਹਦਾ ਤਾਂ ਸੁਭਾਅ ਵੀ ਉਦਾਂ ਦਾ ਵਾ ਤੇ ਪਿੱਛੋਂ ਵੀ ਉਦਾਂ ਦੀ ਆ। ਕੀ ਲੈ ਕੇ ਆਈ ਆ? ਕੱਖ ਵੀ ਨਹੀਂ ਲਿਆਂਦਾ। ਇਹਦੇ ਪੇਕਿਆਂ ਨੇ ਤਾਂ ਨਾ ਸਾਡਾ ਘਰ ਭਰਤਾ। ਜੇ ਸੂਟ ਦਿੱਤੇ ਆ, ਕੋਈ ਸਸਤਾ ਸੂਟ ਨਹੀਂ ਮੈਨੂੰ ਦਿੱਤਾ, ਵਧੀਆ ਤੋਂ ਵਧੀਆ ਦਿੱਤੇ ਆ। ਤੇ ਉਧਰੋਂ ਔਂਤਰੇ ਆ ਗਏ ਕਾਟਨ ਦੇ 500-500 ਦੇ, ਨਾ ਮੈਂ ਕਿਸੇ ਨੂੰ ਸ਼ਰੀਕਣੀ ਭੈਣ ਨੂੰ ਵਿਖਾਲਣ ਜੋਗੀ ਤੇ ਨਾ ਹੋਰ। ਚੱਲ ਕੱਢ ਕੇ ਕੁੜੀ ਨੂੰ ਦਵਾਂ ਸੂਟ ਹੁਣ ਮੈਂ।
ਜੋਤ ਦਾ ਫੋਨ। ਹਾਂ ਪੁੱਤ, ਹੋਰ ਪੁੱਤ ਕੀ ਹਾਲ ਹੈ?
ਸੁਣਾਓ ਮੰਮੀ ਜੀ, ਠੀਕ ਠਾਕ?
ਹਾਂ ਪੁੱਤ, ਠੀਕ ਆ। ਤੂੰ ਸੁਣਾ ਜੋਤ?
ਵਧੀਆ ਵਧੀਆ ਮੰਮੀ ਜੀ।
ਹੋਰ ਸਭ ਠੀਕ ਠਾਕ?
ਕੀ ਕਰਦੇ ਜੀ?
ਕੁਛ ਨਹੀਂ ਕਰਨਾ ਕੀ, ਵਿਹਲੇ। ਹਾਂ, ਘਰ ਦਾ ਹੀ ਕੰਮ ਹੀ।
ਮੇਰਾ ਵੀ ਬੜਾ ਜੀ ਕਰਨ ਡਿਆ ਸੀ ਤੁਹਾਡੇ ਕੋਲ ਆਉਣ ਨੂੰ।
ਪੁੱਤ ਆ ਜੀਂ ਕਿਸੇ ਦਿਨ, ਪਰ ਇਹ ਵੀ ਸੱਸ ਨੂੰ ਪੁੱਛ ਕੇ ਆਈਂ ਮੇਰਾ ਪੁੱਤ, ਹੈਂ?
ਹਾਂਜੀ ਮੰਮੀ ਜੀ, ਘਰਾਂ ਦੇ ਕੰਮ ਕਾਰ ਹੀ ਬੜੇ ਆ, ਨਿਕਲਿਆ ਹੀ ਨਹੀਂ ਜਾਣ ਡਿਆ ਤੇ।
ਤੇ ਕੰਮ ਨਿਬੇੜ ਕੇ ਨਾ ਤੇ ਪੁੱਛ ਲਈਂ ਸੱਸ ਨੂੰ ਤੇ ਫੇਰ ਆਵੀਂ। ਏਦਾਂ ਨਹੀਂ ਮੇਰਾ ਪੁੱਤ ਆਉਣਾ, ਠੀਕ ਆ?
ਨਹੀਂ ਨਹੀਂ ਮੰਮੀ ਜੀ, ਫੇਰ ਹੀ ਆਉਂਗੀ। ਹੋਰ ਮੰਮੀ ਜੀ, ਸੰਦੀਪ ਕਰਾਉਂਦੀ ਹੁੰਦੀ ਕੰਮ ਕਾਰ?
ਸੰਦੀਪ ਦੀ ਛੱਡ, ਤੂੰ ਜੋਬਨ ਦੀ ਸੁਣਾ, ਠੀਕ ਆ ਜੋਬਨ?
ਹਾਂਜੀ ਮੰਮੀ ਜੀ, ਵਧੀਆ, ਸਭ ਠੀਕ ਠਾਕ। ਮੈਂ ਤੇ ਇਹ ਕਹਿੰਦੀ ਆ ਵੀ ਕੰਮ ਘੱਟ ਕਰ ਲਿਆ ਕਰੋ ਤੇ ਇਹ ਆ ਵੀ ਤੁਰੇ ਫਿਰੇ ਚੰਗੇ ਲੱਗਦੇ।
ਕੋਈ ਨਹੀਂ, ਏਦਾਂ ਦਵਾਈ ਖਾ ਕੇ ਤੁਰੀ ਰਹਿੰਦੀ ਆ, ਹੋਰ ਕੀ ਕਰਨਾ ਪੁੱਤ। ਹੁਣ ਨਹੀਂ ਕੰਮ ਕਰਾਉਣ ਤੇ ਫਿਰ ਕੀ ਕਰਨਾ, ਤੈਨੂੰ ਤਾਂ ਪਤਾ ਹੀ ਆ। ਕਰਨਾ ਹੀ ਪੈਣਾ ਘਰ ਦਾ ਕੰਮ ਤੇ। ਤੂੰ ਨਾ ਮੇਰੀ ਗੱਲ ਸੁਣ, ਘਰ ਇੱਧਰ ਨਾ ਫਿਕਰ ਕਰਿਆ ਕਰ। ਆਹੋ, ਇੱਧਰ ਦਾ ਤੂੰ ਆਪਣੇ ਰੱਖ, ਇੱਧਰ ਦਾ ਹੀ ਆਪਣੀ ਸੱਸ ਸੁੱਸ ਦਾ ਧਿਆਨ ਰੱਖਿਆ ਕਰ, ਕੋਈ ਗੱਲ ਨਹੀਂ, ਚੰਗਾ?
ਠੀਕ ਹੈ ਮੰਮੀ ਜੀ, ਹੋਰ ਠੀਕ ਠਾਕ ਨਾ?
ਹਾਂ, ਸਭ ਠੀਕ ਠਾਕ ਆ। ਕੋਈ ਨਹੀਂ, ਕਿਸੇ ਦਿਨ ਤੂੰ ਆ ਜੀਂ, ਜਿੱਦਣ ਵੇਹਲ ਹੋਏਗਾ ਨਾ, ਆ ਜੀਂ ਮੇਰਾ ਪੁੱਤ। ਠੀਕ ਆ?
ਹਾਂਜੀ, ਠੀਕ ਹੈ ਮੰਮੀ ਜੀ, ਮੈਂ ਮਾਰੂੰਗੀ ਫੇਰਾ। ਹਾਂ। ਤੇ ਹੁਣ ਨਾ ਮੈਂ ਰੱਖਦੀ ਆਂ, ਫੇਰ ਕਰੂੰਗੀ ਗੱਲ ਤੁਹਾਡੇ ਨਾਲ, ਹੈਂ।
ਠੀਕ ਆ, ਜੋਬਨ ਨੂੰ ਪੁੱਛ ਕੇ, ਸੱਸ ਨੂੰ ਪੁੱਛ ਕੇ ਫੇਰ ਆਈਂ, ਚੰਗਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ ਹੈ।
ਚਲੋ ਠੀਕ, ਠੀਕ ਆ, ਠੀਕ।
ਓਕੇ।
ਕੁੜੀਆਂ ਵਿਚਾਰੀਆਂ ਦਾ ਕੀ ਆ, ਜੇ ਕੋਈ ਆਉਣ ਦੇਵੇ ਠੀਕ ਆ, ਨਾ ਆਉਣ ਦੇਵੇ ਤੇ ਨਹੀਂ। ਆਹੋ, ਕੀ ਕਰਨਾ, ਵਿਚਾਰੀਆਂ ਤਰਸਦੀਆਂ ਰਹਿੰਦੀਆਂ ਨੇ ਆਉਣ ਨੂੰ।
ਮੰਮੀ, ਤੁਸੀਂ ਇੱਥੇ ਫੋਨ ਤੇ ਲੱਗੇ ਆ, ਅਸੀਂ ਰੋਟੀ ਉਡੀਕਣ ਡੇ ਆ।
ਕੋਈ ਨਹੀਂ ਪੁੱਤ, ਲਾ ਦੇਣੀ, ਜੋਤ ਦਾ ਫੋਨ ਆਉਣ ਡਿਆ ਏ।
ਕੀ ਕਹਿੰਦੀ ਜੋਤ?
ਕੁਛ ਨਹੀਂ, ਰਾਜੀ ਬਾਜੀ, ਹੋਰ ਉਹਨੇ ਵਿਚਾਰੀ ਨੇ ਕੀ ਕਹਿਣਾ।
ਅੱਛਾ ਅੱਛਾ, ਠੀਕ ਆ। ਚੱਲ ਫਿਰ ਰੋਟੀ ਬਣਾ ਦਿਓ ਸਾਨੂੰ।
ਕੋਈ ਨਹੀਂ, ਲਾ ਦੇਨੀ।
ਮੰਮੀ, ਜੋਤ ਨੂੰ ਨਾਲੇ ਕਹੋ ਕਿ ਫੋਨ ਘੱਟ ਕਰਿਆ ਕਰੇ, ਆਪਣੇ ਪਰਿਵਾਰ ਵੱਲ ਧਿਆਨ ਦੇਵੇ, ਇੱਧਰ ਘੱਟ ਧਿਆਨ ਦੇਵੇ ਨਾਲੇ।
ਮੇਰੀ ਗੱਲ ਸੁਣ ਪੁੱਤ, ਉਹਦਾ ਵੀ ਜੀ ਕਰਦਾ ਵਾ ਗੱਲਬਾਤ ਕਰਨ ਨੂੰ, ਹੈਂ? ਓਦਾਂ ਵਿਚਾਰੀ ਆ ਨਹੀਂ ਸਕਦੀ, ਤੇ ਚੱਲ ਮੇਰੇ ਨਾਲ ਗੱਲਬਾਤ ਕਰ ਲੈਂਦੀ ਏ ਫੋਨ ਤੇ। ਤੂੰ ਵੀ ਕਰ ਲਿਆ ਕਰ ਸਗੋਂ ਫੋਨ, ਉਹਨੂੰ ਪੁੱਛਿਆ ਕਰ ਰਾਜੀ ਬਾਜੀ। ਏਦਾਂ ਨਹੀਂ ਕਰੀਦਾ ਪੁੱਤ।
ਆਹੋ, ਉਹਦਾ ਰਾਜੀ ਬਾਜੀ ਪੁੱਛ ਲਓ। ਤੁਹਾਡੇ ਨਾਲ ਤੇ ਗੱਲ ਕਰਨ ਨੂੰ ਹਟਦੀ ਨਹੀਂ ਆ, ਬਾਅਦ ਚ ਮੈਂ ਆਪਣੇ ਗਲ ਪਾ ਕੇ ਬਹਿ ਜਾਂ, ਮੇਰੇ ਕੋਲ ਤਾਂ ਨਹੀਂ ਗੱਲ ਹੁੰਦੀ ਇਹਦੇ ਨਾਲ।
ਪੁੱਤ ਮੇਰੀ ਗੱਲ ਸੁਣ, ਜੇ ਫੋਨ ਮੈਨੂੰ ਕਰ ਹੀ ਲੈਂਦੀ ਏ ਵਿਚਾਰੀ ਤੇ ਤਾਂ ਕੀ ਆ, ਮੈਨੂੰ ਹੀ ਕਰਨਾ, ਕਿਹਨੂੰ ਕਰਨਾ ਨਹੀਂ ਫੋਨ?
ਤੇ ਮੰਮੀ, ਤੁਹਾਨੂੰ ਵੀ ਪਤਾ ਵਾ ਹਜੇ ਰੋਟੀ ਬਣਾਉਣ ਵਾਲੀ ਪਈ ਆ ਨਾ, ਤੇ ਵਿਹਲੇ ਟਾਈਮ ਕਰ ਲਿਆ ਕਰੋ ਜਦੋਂ ਗੱਲ ਕਰਨੀ ਹੁੰਦੀ ਆ।
ਲੈ, ਰਾਜੀ ਬਾਜੀ ਤੇ ਪੁੱਛਣਾ ਹੀ ਹੁੰਦਾ ਨਾ। ਹੁਣ ਮੈਂ ਠੀਕ ਨਹੀਂ ਰਹਿੰਦੀ, ਵਿਚਾਰੀ ਮੈਨੂੰ ਪੁੱਛ ਲੈਂਦੀ ਆ।
ਆਹੋ, ਅਸੀਂ ਤੇ ਪੁੱਛਦੇ ਨਹੀਂ ਤੁਹਾਨੂੰ ਹਨਾ ਰਾਜੀ ਬਾਜੀ।
ਫਿਰ ਧੀਆਂ ਨੂੰ ਹੁੰਦਾ ਹੀ ਆ ਫਿਕਰ ਮਾਂ ਪਿਓ ਦਾ, ਉਹਨਾਂ ਨੇ ਨਹੀਂ
ਜਾਓ, ਜਾ ਕੇ ਤੇ ਰੋਟੀ ਬਣਾ ਕੇ ਦਿਓ।
ਪੁੱਤ, ਏਦਾਂ ਨਹੀਂ ਕਰੀਦਾ ਹੋਈਦਾ। ਚੱਲ ਮੈਂ ਪਕਾ ਦਿੰਨੀ ਆ ਰੋਟੀ, ਚੱਲ ਮੇਰਾ ਪੁੱਤ, ਚੱਲ ਮੈਂ ਆਈ, ਚੰਗਾ, ਪਕਾ ਦਿੰਨੀ ਰੋਟੀ। ਨਿੱਕੀ ਜਿਹੀ ਗੱਲ ਤੋਂ ਕਾਹਲੀ ਪੈ ਜਾਂਦੀ ਆ ਵੀ ਚੱਲ ਮੰਮੀ ਨੂੰ ਫੋਨ ਕਰਨਾ, ਕਿਹਨੂੰ ਕਰਨਾ। ਕਾਹਲੀ ਪੈ ਜਾਂਦੀ ਆ ਬੜੀ ਵੀ ਮੈਨੂੰ ਹੁਣ ਰੋਟੀ ਚਾਹੀਦੀ ਮਿੰਟੋ ਮਿੰਟੀ। ਦੱਸ, ਪਕਾ ਹੀ ਦੇਣੀ ਮੈਂ ਰੋਟੀ।
ਚੱਲ ਕੋਈ ਗੱਲ ਨਹੀਂ, ਆਪੇ ਸਿਆਣੀ ਹੋ ਜਾਣਾ ਉਹਨੇ। ਇਦਾਂ ਹੀ ਵਿਚਾਰੀ ਨਿਆਣੀ ਆ ਹਜੇ ਵੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਠੀਕ ਆ, ਠੀਕ ਆ, ਵਧੀਆ।
ਹੋਰ ਜੋਤ ਦਾ ਆਇਆ ਫੋਨ?
ਹਾਂ, ਹੁਣੇ ਹੀ ਆਉਣ ਡਿਆ ਸੀ ਜੋਤ ਦਾ ਹੀ।
ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ।
ਮੈਂ ਵੀ ਕਰਨਾ ਸੀ ਫੋਨ ਤੇ ਟਾਈਮ ਨਹੀਂ ਲੱਗਣ ਡਿਆ, ਆਪਾਂ ਕਹਿਣ ਡਏ ਵੀ ਚੱਲ ਉਹਦੇ ਕੋਲ ਹੋ ਕੇ ਆਈਏ।
ਚੱਲ ਕੋਈ ਨਹੀਂ, ਤੂੰ ਆਪ ਕਰ ਲਈ, ਰਾਜੀ ਬਾਜੀ ਪੁੱਛ ਲਈ, ਚੰਗਾ?
ਠੀਕ ਆ।
ਹਾਂ।
ਹੋਰ ਸੰਦੀਪ ਹੁਣੇ ਕਿੱਥੇ?
ਸੰਦੀਪ ਨੇ ਕਿੱਥੇ ਜਾਣਾ ਵਾ, ਲੰਮੀ ਪਈ ਆ, ਠੀਕ ਨਹੀਂ ਆ।
ਅੱਛਾ।
ਮੈਂ ਲੱਗੀ ਫੁਲਕੇ ਲਾਉਣ ਹੁਣ।
ਲੈ, ਤੁਸੀਂ ਕਿਉਂ ਕਰਨਾ? ਮੈਨੂੰ ਆਵਾਜ਼ ਮਾਰ ਦਿੰਦੇ, ਮੈਂ ਫੁਲਕੇ ਲਾ ਦਿੰਦੀ।
ਚੱਲ ਪੁੱਤ, ਕੋਈ ਗੱਲ ਨਹੀਂ, ਇੰਨਾ ਹੀ ਬਹੁਤ ਆ ਮੈਨੂੰ ਜਿਹੜਾ ਤੂੰ ਆ ਜਾਨੀ ਆ ਨਾ, ਮੈਂ ਇੰਨਾ ਹੀ ਖੁਸ਼ ਹੋ ਜਾਂਦੀ ਆ, ਦਿਲ ਮੇਰਾ।
ਤੁਹਾਡੀ ਸਿਹਤ ਠੀਕ ਨਹੀਂ ਨਾ, ਜੇ ਕਹੋ ਤਾਂ ਮੈਂ ਲਾ ਦਿੰਦੀ ਫੁਲਕੇ।
ਕੋਈ ਗੱਲ ਨਹੀਂ ਨਹੀਂ ਪੁੱਤ, ਤੂੰ ਜਾ, ਮੈਂ ਲਾ ਲੈਨੀ ਰੋਟੀਆਂ, ਚੰਗਾ?
2 ਮਿੰਟ ਲੱਗਣੇ।
ਮੁੜ ਕੇ ਆ ਜੀਂ ਕਿਸੇ ਦਿਨ ਮੇਰਾ ਪੁੱਤ।
ਠੀਕ ਹੈ।
ਆਹੋ, ਮੈਨੂੰ ਇੰਨੀ ਬੜਾ ਚਾਅ ਜਿਹੜਾ ਤੂੰ ਆਣ ਕੇ ਮਿਲ ਜਾਨੀ ਆ।
ਠੀਕ।
ਠੀਕ ਆ।
ਤੇ ਉਦਾਂ ਕਿਸੇ ਕੰਮ ਦੀ ਲੋੜ ਹੋਏਗੀ ਦੱਸ ਦਿਓ, ਮੈਂ ਕਰਦਾ ਹੀ ਹਾਂ।
ਕੋਈ ਗੱਲ ਨੀ।
ਹਾਂਜੀ।
ਮੈਂ ਲਾ ਲਈ। ਚੰਗਾ। ਰੱਬਾ, ਤੂੰ ਮੈਨੂੰ ਕਿੱਥੇ ਲਿਆ ਕੇ ਖਿਲਾਰ ਦਿੱਤਾ ਹੈਂ। ਨਾ ਮੈਂ ਕਿਸੇ ਦੀ ਮਦਦ ਲੈ ਸਕਨੀ ਆ ਤੇ ਨਾ ਮੈਂ ਕਿਸੇ ਨੂੰ ਦੱਸ ਹੀ ਸਕਨੀ ਆ। ਧੀਆਂ ਪੁੱਤ ਮੇਰੇ ਆਖੇ ਨਹੀਂ ਲੱਗਦੇ। ਕੀ ਕਰਾਂ ਮੈਂ ਦੱਸ? ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਹੈਂ। ਸਰੀਰ ਮੇਰਾ ਕੰਮ ਨਹੀਂ ਕਰਦਾ। ਇਦਾਂ ਕਰਨੀ ਆ, ਜੋਤ ਨੂੰ ਫੋਨ ਕਰਨੀ ਆ ਵੀ ਮੈਨੂੰ ਕਿਸੇ ਦਿਨ ਆਣ ਕੇ ਤੇ ਮਿਲ ਜਾ। ਬੜਾ ਹੀ ਜੀ ਕਰਨ ਡਿਆ ਉਹਨੂੰ ਮਿਲਣ ਨੂੰ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਹੋਰ ਦਲਜਿੰਦਰ, ਕੀ ਹਾਲ ਆ?
ਹਾਂਜੀ, ਠੀਕ ਠਾਕ ਆ, ਵਧੀਆ। ਤੁਸੀਂ ਦੱਸੋ?
ਹਾਂ, ਮੈਂ ਵੀ ਠੀਕ ਠਾਕ। ਕੀ ਕਰਦੀ ਆਈ ਆ?
ਕੁਛ ਵੀ ਨਹੀਂ, ਕਰਨਾ ਕੀ ਹੈ, ਬਸ ਘਰ ਦਾ ਹੀ ਕੰਮ ਕਾਰ ਕਰਕੇ।
ਆਹੋ, ਐ ਵੇਲੇ ਘਰ ਦੇ ਬਥੇਰੇ ਨਿੱਕੇ ਮੋਟੇ ਕੰਮ ਹੁੰਦੇ ਆ।
ਹਾਂਜੀ, ਤੁਸੀਂ ਦੱਸੋ?
ਹਾਂ, ਅਸੀਂ ਵੀ ਠੀਕ ਠਾਕ, ਵਧੀਆ।
ਕੀ ਕਰਨ ਡਈਆਂ?
ਦਲਜਿੰਦਰ, ਕਰਨਾ ਨਹੁੰਆਂ ਨੇ ਕੀ ਆ? ਨਿੱਕੀ ਵਿਚਾਰੀ ਚੱਲੀ ਆਪਣੇ ਪੇਕੇ।
ਅੱਛਾ।
ਤੇ ਵੱਡੀ ਇੱਥੇ ਹੀ ਹੱਥ ਪੈਰ ਮਾਰਦੀ ਫਿਰਦੀ ਹੋਣੀ ਆ। ਉਹਦਾ ਤੈਨੂੰ ਪਤਾ ਹੀ ਆ, ਕੰਮ ਤਾਂ ਉਹਨੂੰ ਕੋਈ ਕਰਨਾ ਨਹੀਂ ਆਉਂਦਾ।
ਗੱਲ ਤੇ ਤੁਹਾਡੀ ਠੀਕ ਆ ਭੈਣ ਜੀ। ਵੈਸੇ ਵੀ ਨਾ ਜਿਹੜੀ ਰੁਪਿੰਦਰ ਵਾ ਨਾ, ਉਹ ਜਦੋਂ ਵੀ ਕਿਤੇ ਮਿਲਦੀ ਆ ਨਾ, ਜੀ ਜੀ ਕਰਕੇ ਬੋਲਦੀ ਆ, ਤੇ ਜਿਹੜੀ ਦੂਸਰੀ ਆ, ਉਹਨੂੰ ਤੇ ਪਤਾ ਹੀ ਨਹੀਂ ਆ ਵੀ ਕਿਸੇ ਨਾਲ ਬੋਲਣਾ ਵੀ ਆ।
ਵੇਖ ਦਲਜਿੰਦਰ, ਜਿੱਦਾਂ ਦੇ ਪਿੱਛੋਂ ਨਾ ਮਾਂ ਪਿਓ ਨੇ ਸੰਸਕਾਰ ਦਿੱਤੇ ਹੁੰਦੇ ਆ ਨਾ, ਬੱਚੇ ਤੇ ਉਹੋ ਹੀ ਅਸਰ ਰਹਿੰਦਾ ਵਾ। ਅਸੀਂ ਇੱਥੇ ਜਿੱਦਾਂ ਮਰਜ਼ੀ ਆ ਨਾ, ਪਰ ਸਾਡੇ ਵਾਲੀਆਂ ਗੱਲਾਂ ਉਹਨੇ ਸਿੱਖ ਨਹੀਂ ਲੈਣੀਆਂ।
ਉਹੋ ਹੀ ਨਾ ਭੈਣ ਜੀ, ਰੁਪਿੰਦਰ ਦਾ ਬੜਾ ਹੀ ਫਰਕ ਵਾ ਉਹਦੇ ਨਾਲੋਂ।
ਇਹ ਆਪਣੇ ਆਪਣੇ ਸੁਭਾਅ ਹੁੰਦੇ ਆ, ਕੁਛ ਪਰਿਵਾਰਾਂ ਦੇ ਹੁੰਦਾ ਵਾ। ਜਿੱਦਾਂ ਦਾ ਪਰਿਵਾਰ ਪਿੱਛੇ ਹੋਵੇ, ਬੱਚਾ ਫਿਰ ਉਦਾਂ ਦਾ ਹੀ ਹੁੰਦਾ ਵਾ।
ਪਰ ਇਹ ਆ ਵੀ ਚਲੋ ਜੇ ਪਿੱਛਿਓਂ ਇਦਾਂ ਵਾ ਤੇ ਗਾੜੀ ਵੇਖ ਕੇ ਹੀ ਬੰਦਾ ਸਮਝ ਜਾਂਦਾ ਵਾ।
ਦਲਜਿੰਦਰ, ਕਈਆਂ ਨੂੰ ਵੇਖ ਕੇ ਵੀ ਅਕਲ ਨਹੀਂ ਗੀ ਆਉਂਦੀ, ਉਹਨੂੰ ਨਹੀਂ ਗੀ ਆਉਣੀ ਹੈਗੀ।
ਚਲੋ ਭੈਣ ਜੀ, ਲੰਘੂਗੀ ਤੇ ਉਹਦੀ ਲੰਘੂਗੀ, ਸਾਨੂੰ ਕੀ ਆ ਇਹਦੇ ਵਿੱਚ? ਬਾਕੀ ਇਹ ਆ ਵੀ ਤੁਸੀਂ ਰੁਪਿੰਦਰ ਨਾਲ ਸਹੀ ਰਿਹਾ ਕਰੋ, ਕੱਲ ਨੂੰ ਸੌ ਗੱਲਾਂ ਬਾਤਾਂ ਹੋ ਜਾਂਦੀਆਂ ਵਾ, ਨਾਲੇ ਮੁੰਡਾ ਵੀ ਨੌਕਰੀ ਕਰਦਾ ਵਾ।
ਨਹੀਂ ਨਹੀਂ ਦਲਜਿੰਦਰ, ਉਹ ਤੇ ਮੇਰੇ ਕਹਿਣੇ ਵਿੱਚ ਵਾ। ਜੇ ਜਾਣਾ ਵਾ ਨਾ, ਤਾਂ ਵੀ ਪੁੱਛ ਕੇ ਜਾਣਾ ਵਾ। ਹੁਣ ਪੇਕੇ ਜਾਣਾ, ਕੱਲ ਦੀ ਮੈਨੂੰ ਪੁੱਛਣ ਡਈ ਆ ਵੀ ਮੰਮੀ ਜੀ, ਮੈਂ ਜਾਣਾ ਵਾ, ਚੱਲ ਜਾਂ? ਤੇ ਮੈਂ ਕਿਹਾ ਚੱਲ ਹੋ ਆ, ਚਾਰ ਦਿਨ ਰਹਿ ਆ, ਕੋਈ ਗੱਲ ਨਹੀਂ।
ਇਹ ਗੱਲ ਤੇ ਵਧੀਆ ਵਾ ਨਾ ਵੀ ਜਿਹੜੀ ਪੁੱਛ ਕੇ ਚੱਲਦੀ ਆ, ਤੇ ਚਲੋ ਵਧੀਆ ਹੀ ਆ।
ਨਹੀਂ, ਉਹਦਾ ਪਰਿਵਾਰ ਵੀ ਪਿੱਛੋਂ ਬੜਾ ਵਧੀਆ ਵਾ।
ਉਹਨੂੰ ਨਾ ਮਾਂ ਪਿਓ ਦੇ ਜਿਹੜੇ ਆ ਨਾ ਚੰਗੀ ਸਿੱਖਿਆ ਦਿੰਦੇ ਆ ਵੀ ਉੱਥੇ ਜਾ ਕੇ ਵਧੀਆ ਤਰੀਕੇ ਨਾਲ ਰਹਿਣਾ।
ਇਹ ਵੀ ਹੈਗਾ ਵਾ ਭੈਣ ਜੀ, ਪਿੱਸੇ ਦਾ ਵੀ ਹੁੰਦਾ ਵਾ ਥੋੜਾ ਜਿਹਾ। ਜੇ ਪਿੱਸਾ ਸਹੀ ਹੋਵੇ ਨਾ ਤੇ ਫਿਰ ਗਾੜੀ ਆਪੇ ਹੀ ਸਹੀ ਰਹਿੰਦੀਆਂ ਵਾ।
ਚੱਲ ਦਲਜਿੰਦਰ, ਆ ਜਾ ਅੰਦਰ, ਨਾਲੇ ਚਾਹ ਪੀਂਦੇ ਆ ਤੇ ਨਾਲੇ ਗੱਪਾਂ ਸ਼ੱਪਾਂ ਮਾਰਦੇ ਆ।
ਉਹ ਨਹੀਂ ਨਹੀਂ ਭੈਣ ਜੀ, ਤੁਸੀਂ ਨਾ ਕਰੋ ਤਿਆਰੀ ਹੁਣ ਉਹਦੀ ਤੇ ਮੈਂ ਜਾਨੀ ਆ। ਮੈਂ ਐਵੇਂ ਉਹ ਵਿਚਾਰੀ ਚੱਲੀ ਆ ਤੇ ਕੀ ਵਿੱਚ ਵਿਘਨ ਪਾਉਣਾ ਵਾ।
ਲੈ ਦੱਸ, ਫਿਰ ਕੀ ਆ, ਚਾਹ ਦਾ ਕੱਪ ਝੱਟ ਬਣ ਜਾਣਾ ਵਾ।
ਉਹ ਨਹੀਂ ਨਹੀਂ, ਕਰੋ ਤੁਸੀਂ ਤਿਆਰੀ ਉਹਦੀ ਤੇ ਮੈਂ ਚੱਲਦੀ, ਕੋਈ ਨਹੀਂ, ਮੈਂ ਫੇਰ ਆ ਜਾਊਂਗੀ।
ਚਲੋ ਕੋਈ ਨਹੀਂ। ਵੇਖ ਲਾ, ਘਰ ਵਿੱਚ ਜਿੱਦਾਂ ਮਰਜ਼ੀ ਰਹੀਏ, ਬਾਹਰ ਲੋਕਾਂ ਨੂੰ ਵੀ ਪਤਾ ਲੱਗ ਹੀ ਜਾਂਦਾ ਵਾ। ਜਿਹੜਾ ਧੀ ਪੁੱਤ ਸਿਆਣਾ ਹੁੰਦਾ ਨਾ, ਉਹਦੀ ਸਾਰੇ ਸਿਫਤ ਕਰਦੇ ਆ ਤੇ ਜਿਹਨੂੰ ਨਹੀਂ ਨਾ ਅਕਲ ਆਉਣੀ, ਉਹਨੂੰ ਸਾਰੀ ਉਮਰ ਨਹੀਂ ਆਉਣੀ, ਇਦਾਂ ਹੀ ਲੰਘ ਜਾਣੀ ਆ। ਸੌ ਸੌ ਗੱਲ ਕਰਨ ਡਈ ਸੀ। ਜੇ ਮੈਨੂੰ ਆਣ ਕੇ ਇਹ ਗੱਲ ਇਹਨੇ ਦੱਸੀ ਆ, ਆਂਢ ਗੁਆਂਢ ਨਾ ਦੱਸਦੀ ਹੋਊਗੀ ਵੀ ਨਿੱਕੀ ਨੂੰਹ ਚੰਗੀ ਆ ਤੇ ਵੱਡੀ ਤੇ ਐਵੇਂ ਹੀ ਆ, ਮੂੰਹ ਵੱਟ ਕੇ ਲੰਘ ਜਾਂਦੀ, ਨਾ ਕਵਾਉਂਦੀ ਨਾ ਬੁਲਾਉਂਦੀ ਆ।
ਮੰਮੀ ਦਾ ਹਾਲ ਵੇਖ ਲਓ। ਜੇ ਮੈਂ ਘਰ ਦੇ ਸਾਰੇ ਕੰਮ ਕਰ ਲਏ ਆ ਤੇ ਚੱਲ ਕਮ ਸੇ ਕਮ ਰੋਟੀ ਤੇ ਬਣਾ ਸਕਦੇ ਆ ਨਾ। ਸਾਰਾ ਦਿਨ ਵਿਹਲੇ ਰਹਿਣਾ ਹੁੰਦਾ ਬਾਅਦ ਚ।
ਗੱਲ ਕੀ ਹੋ ਗਈ ਹੈ ਹੁਣ?
ਕੁੜੀ ਦੇ ਨਾਲ ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਆ। ਕੀ ਗੱਲ, ਘਰ ਦਾ ਕੰਮ ਨਹੀਂ ਕਰਨਾ? ਉਹਨੂੰ ਵੀ ਮਾਸਾ ਜਿੰਨੀ ਹੈ ਨਹੀਂ ਆ ਕਿ ਚੱਲ ਮੈਂ ਵੀ ਘਰ ਦਾ ਕੰਮ ਕਰ ਲਾਂ, ਵਿਹਲੀ ਹੋ ਕੇ ਫੋਨ ਕਰ ਲਿਆ ਕਰਾਂ। ਉਹਦੀ ਸੱਸ ਵੀ ਨਹੀਂ ਡੱਕਦੀ ਉਹਨੂੰ।
ਮੈਨੂੰ ਨਾ ਆ ਘਰ ਦੇ ਕੰਮਾਂ 'ਚ ਨਾ ਲਿਆਇਆ ਕਰੋ, ਮੈਨੂੰ ਤਾਂ ਬਾਹਰਲੇ ਕੰਮ ਨਹੀਂ ਮੁੱਕਦੇ। ਆ ਘਰ ਦਾ ਕਲੇਸ਼ ਨਾ ਆਪ ਹੀ ਨਿਬੇੜਿਆ ਕਰੋ, ਠੀਕ ਹੈ ਨਾ?
ਨਹੀਂ, ਤੁਹਾਨੂੰ ਨਾ ਗੱਲ ਦੱਸਾਂ ਤੇ ਹੋਰ ਕਿਹਨੂੰ ਦੱਸਿਆ ਕਰਾਂ? ਬਾਹਰ ਜਾ ਕੇ ਦੱਸ ਆਇਆ ਕਰਾਂ? ਇਹੋ ਕੱਲਾ ਰੋਟੀਆਂ ਹੀ ਪਕਾਉਣੀਆਂ ਹੁੰਦੀਆਂ, ਹੋਰ ਕੀ ਕਰਨਾ ਹੁੰਦਾ? ਸਾਰਾ ਦਿਨ ਤੇ ਮੈਂ ਲੱਗੀ ਰਹਿੰਦੀ ਆ, ਕਦੀ ਝਾੜੂ ਲਾ, ਕਦੀ ਪੋਚੇ ਲਾ।
ਸੰਦੀਪ, ਇਹੋ ਗੱਲ ਤੂੰ ਵੀ ਸਮਝਾ ਸਕਦੀ ਹੈ ਮੰਮੀ ਨੂੰ, ਰਲ ਮਿਲ ਕੇ ਕੰਮ ਕਰ ਲਿਆ ਕਰੋ।
ਮੰਮੀ ਨਹੀਂ ਸਮਝਦੇ ਹੈਗੇ, ਇਹ ਤੇ ਕੁੜੀ ਨੂੰ ਸਮਝਾਉਣਾ ਚਾਹੀਦਾ ਵਾ। ਉਹਨੂੰ ਤੇ ਆਪ ਨਹੀਂ ਅਕਲ ਹੈਗੀ ਕਿਤੇ ਮਾਸਾ ਜਿੰਨੀ।
ਉਹ ਕਿਹੜੇ ਠੀਕ ਹੈਗੇ ਸੀ? ਉਹ ਵੀ ਠੀਕ ਨਹੀਂ।
ਮੈਨੂੰ ਤਾਂ ਦੱਸਿਆ ਨਹੀਂ ਉਹਨਾਂ ਨੇ ਕਿ ਠੀਕ ਨਹੀਂ ਆ ਮੈਂ।
ਕਹਿੰਦੇ ਲੱਤਾਂ ਬਾਹਾਂ ਦੁਖਣ ਡਈਆਂ, ਦਵਾਈ ਲਿਆਉਣੀ ਹੈ।
ਗੱਲਾਂ ਕਰਨ ਵਾਲੀ ਨਹੀਂ ਲੱਤਾਂ ਬਾਹਾਂ ਦੁਖਦੀਆਂ।
ਗੱਲਾਂ ਕਿਹੜੀਆਂ ਕਰਤੀਆਂ ਉਹਨਾਂ ਨੇ ਤੁਹਾਨੂੰ? ਰੋਟੀ ਨਹੀਂ ਬਣਾਈ, ਕੋਈ ਨਹੀਂ ਬਣ ਜਾਂਦੀ।
ਤੇ ਚਲੋ ਵਿਹਲੇ ਹੋ ਕੇ ਗੱਲ ਕਰ ਲੈਂਦੇ, ਮੈਂ ਇਹ ਨਹੀਂ ਮਨਾ ਕਰਦੀ ਕਿ ਨਾ ਗੱਲ ਕਰਨ।
ਕਦੇ ਫੋਨ ਆ ਗਿਆ ਹੋਣਾ, ਚੁੱਕ ਲਿਆ ਹੋਣਾ ਵਾ।
ਇੱਕ ਦਿਨ ਨਹੀਂ ਫੋਨ ਆਉਂਦਾ, ਰੋਜ਼ ਆਉਂਦਾ ਵਾ, ਉਹੀ ਟਾਈਮ ਤੇ ਸਵੇਰੇ ਸਵੇਰੇ। ਉਹ ਵੀ ਚੰਗੀ ਵਿਹਲੀ ਆ, ਭਾਜੀ ਵੀ ਨਹੀਂ ਉਹਨੂੰ ਕੁਛ ਕਹਿੰਦੇ।
ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਕਰਿਆ ਕਰੋ, ਰਲ ਮਿਲ ਕੇ ਤੇ ਕੰਮ ਕਰ ਲਿਆ ਕਰੋ।
ਰਲ ਮਿਲ ਕੇ ਮੈਂ ਤੇ ਆਪਣਾ ਕਰ ਹੀ ਲਿਆ ਸੀ। ਜੇ ਮੈਂ ਨਾ ਨਾ ਜਾਂਦੀ ਹਜੇ ਵੀ ਤੇ ਮੰਮੀ ਨੇ ਲੱਗੀ ਰਹਿਣਾ ਸੀ ਫੋਨ ਤੇ।
ਮੈਨੂੰ ਤਾਂ ਜੋਤ ਦੀ ਸਮਝ ਨਹੀਂ ਆਉਂਦੀ, ਇੰਨੀ ਵਿਹਲੀ ਆ ਜਿਹੜੀ ਫੋਨ ਤੇ ਲੱਗੀ ਰਹਿੰਦੀ ਹੈ।
ਜੇ ਹੁਣ ਤੈਨੂੰ ਚੱਲ ਵਿਆਹ ਤਾ ਵਾ, ਤੂੰ ਆਪਣੇ ਘਰ ਰੁੱਝੀ ਰਹਿ, ਕੰਮ ਕਾਰ ਕਰ ਕੋਈ। ਮੈਨੂੰ ਤਾਂ ਲੱਗਦਾ ਉਹ ਵੀ ਨਹੀਂ ਕੰਮ ਕਰਦੀ।
ਉਹ ਚੱਲ ਕੋਈ ਗੱਲ ਨਹੀਂ।
ਜਿੱਦਾਂ ਦੀ ਮਾਂ ਵਾ ਉਦਾਂ ਦੀ ਧੀ ਹੋਣੀ ਆ।
ਇੰਨੇ ਗੁੱਸੇ 'ਚ ਨਾ ਆ, ਮੈਂ ਸਮਝਾ ਦੂੰਗਾ ਮੰਮੀ ਨੂੰ, ਕੋਈ ਗੱਲ ਨਹੀਂ।
ਪਤਾ ਮੈਨੂੰ ਜਿੰਨਾ ਕੁ ਤੁਸੀਂ ਸਮਝਾਉਣਾ ਵਾ।
ਪੁੱਤ, ਰੋਟੀ ਖਾ ਲਈ ਆ ਦਲਜੀਤ?
ਹਾਂਜੀ ਮੰਮੀ, ਖਾ ਲਈ ਰੋਟੀ।
ਅੱਛਾ, ਤੇ ਮੇਰਾ ਨਾ ਸਰੀਰ ਨਹੀਂ ਠੀਕ ਲੱਗਣ ਡਿਆ, ਬੁਖਾਰ ਜਿਹਾ ਲੱਗਣ ਡਿਆ, ਤੇ ਮਸਾਂ ਹੀ ਕੰਮ ਕੀਤਾ ਮੈਂ, ਤੇ ਦਵਾਈ ਲਿਆ ਦੇ ਮੈਨੂੰ।
ਦਵਾਈ ਲੈ ਆਓ ਤੁਸੀਂ ਜਾ ਕੇ।
ਪੁੱਤ, ਤੂੰ ਮੇਰੇ ਨਾਲ ਚੱਲੇਂਗਾ? ਮੈਂ ਕਿੱਦਾਂ ਜਾਣਾ? ਮੇਰੇ ਤੇ ਲੱਤਾਂ ਹੀ ਨਹੀਂ ਅੱਗੇ ਨਹੀਂ ਤੁਰਨ ਡੀਆਂ ਬੁਖਾਰ ਦੇ ਨਾਲ।
ਮੰਮੀ, ਹਾਂ ਡਾਕਟਰ ਵਾ, ਕਿੰਨੀ ਕੁ ਦੂਰ ਵਾ, ਤੁਰ ਕੇ ਚੱਲ ਜਾਓ ਦੋਵੇਂ ਜਣੇ।
ਦੱਸ ਮੈਂ ਕੀ ਕਰਾਂ, ਤੇ ਇਦਾਂ ਜਾਇਆ ਜਾਂਦਾ ਮੇਰੇ ਕੋਲ ਤੁਰ ਕੇ? ਮੈਂ ਆਖਣੀ ਨਹੀਂ ਗੀਆਂ ਲੱਤਾਂ ਤੁਰਨ ਡੀਆਂ ਬੁਖਾਰ ਨਾਲ।
ਸੰਦੀਪ ਨੂੰ ਨਾਲ ਲੈ ਜਾਓ, ਦੋਵੇਂ ਜਣੇ ਚੱਲ ਜਾਓ।
ਸੰਦੀਪ ਨੇ ਵੀ ਇਦਾਂ ਹੀ ਕਹਿਣਾ ਵਾ, ਜਿੱਦਾਂ ਤੂੰ ਕਹਿਣ ਡਿਆ।
ਨਾਲੇ ਮੰਮੀ, ਮੈਂ ਨਾ ਕੰਮ ਚੱਲਿਆ ਸੀ, ਦਵਾਈ ਨਾ ਤੁਹਾਨੂੰ ਆਪ ਹੀ ਲਿਆਉਣੀ ਪੈਣੀ ਆ।
ਬੜਾ ਟਾਈਮ ਲਾਤਾ ਪਰਮੀਤ।
ਗਈ ਤਾਈ ਜੀ ਵੱਲ। ਤੇ ਉਹ ਹਜੇ ਵੀ ਜੋਤ ਨਾਲ ਗੱਲ ਕਰਨ ਡਏ ਸੀ, ਉਹਨਾਂ ਫੋਨ ਕੱਟਿਆ ਸੀ ਹਜੇ, ਤੇ ਡੇ ਸੀ ਕਹਿਣ ਸੰਦੀਪ ਵੱਲੋਂ। ਤਾਈ ਜੀ ਆਪਣੇ ਦੁੱਖ ਸੁੱਖ ਫੋਲਣ ਡੇ ਸੀ। ਜੋਤ ਕਿਤੇ ਕਹਿਣ ਡਈ ਹੋਣੀ ਆ ਕਿ ਮੈਂ ਆਉਣਾ ਹੈ ਮਿਲਣ।
ਅੱਛਾ।
ਤੇ ਤਾਈ ਕਹਿੰਦੇ ਸੀ ਵੀ ਤੂੰ ਪਹਿਲਾਂ ਆਪਣਾ ਘਰ ਵੇਖ ਲੈ, ਬਾਅਦ ਚ ਕਿਤੇ ਟਾਈਮ ਲੱਗੂਗਾ ਫਿਰ ਆ ਜੀਂ।
ਜਦੋਂ ਕੁੜੀਆਂ ਵਿਆਹੀਆਂ ਜਾਣ ਨਾ, ਤੇ ਫੇਰ ਕਿੱਥੇ ਆਇਆ ਜਾਂਦਾ ਹੁੰਦਾ, ਘਰਾਂ ਦੇ ਕੰਮ ਹੀ ਨਹੀਂ ਮੁੱਕਦੇ। ਤੇ ਨਾਲੇ ਦਲਜੀਤ ਹੁਣੀ ਕੀ ਕਰਨ ਡੇ ਸੀ?
ਦਲਜੀਤ ਤੇ ਘਰ ਹੈ ਨਹੀਂ, ਤੇ ਸੰਦੀਪ ਕਿਤੇ ਆਣ ਕੇ ਤਾਈ ਨੂੰ ਕਹਿਣ ਡਈ ਕਿ ਮੈਨੂੰ ਫੁਲਕੇ ਲਾਹ ਕੇ ਦਿਓ, ਮੈਂ ਠੀਕ ਨਹੀਂ ਆ।
ਅੱਛਾ।
ਮੈਂ ਪੁੱਛਿਆ ਵੀ ਤਾਈ ਤਾਂ ਆਪ ਨਹੀਂ ਠੀਕ, ਤੂੰ ਉਹਨਾਂ ਨੂੰ ਆ ਕੇ ਕਹਿਣ ਡਈ ਆ, ਤੂੰ ਆਪੇ ਦੋ ਫੁਲਕੇ ਲਾਹ ਲਾ। ਕਿਤੇ ਬਹੁਤ ਕਿਤੇ ਟੱਬਰ ਦੀ ਰੋਟੀ ਪਕਾਉਣੀ ਆ, ਦੋ ਜਾਣੇ ਤਾਂ ਹੈ ਖਾਣ ਵਾਲੇ।
ਉਹ ਤੈਨੂੰ ਪਤਾ ਤੇ ਹੈਗਾ ਸੰਦੀਪ ਦੀਆਂ ਆਦਤਾਂ ਦਾ, ਉਹਦੀਆਂ ਕਿੱਦਾਂ ਦੀਆਂ ਆਦਤਾਂ ਆ, ਇਹ ਕਿਹੜਾ ਨਵਾਂ ਆ?
ਦਲਜੀਤ ਵੀ ਨਹੀਂ ਨਾ ਕਹਿੰਦਾ। ਦਲਜੀਤ ਕਵੇ ਕਿ ਚੱਲ ਤੂੰ ਰੋਟੀ ਪਕਾ ਦੇ। ਮੈਂ ਤਾਂ ਕਿਹਾ ਸੀ ਤਾਈ ਜੀ ਨੂੰ ਕਿ ਚੱਲ ਮੈਂ ਲਾਹ ਦਿੰਦੀ ਰੋਟੀ, ਤੇ ਕਹਿੰਦੇ ਨਹੀਂ, ਉਹ ਵੀ ਡਰਦੇ ਨੇ ਕਹਿ ਤਾ ਵੀ ਤੂੰ ਚੱਲ ਜਾ, ਕੋਈ ਨਹੀਂ, ਮੈਂ ਕੰਮ ਸਾਂਭ ਕੇ ਫਿਰ ਤੈਨੂੰ ਆਵਾਜ਼ ਮਾਰਾਂਗੀ ਤੇ ਫਿਰ ਆ ਜਾਈਂ।
ਅੱਛਾ, ਚੱਲ ਕੋਈ ਗੱਲ ਨਹੀਂ, ਮੈਂ ਕਰਨਾ ਜੋਤ ਨੂੰ ਫੋਨ।
ਹਾਂਜੀ।
ਤੇ ਪੁੱਛਣਾ ਮੈਂ ਹਾਲ ਚਾਲ, ਤੇ ਮੈਨੂੰ ਭੁੱਖ ਬੜੀ ਲੱਗੀ ਆ, ਰੋਟੀਆਂ ਲਾਹ ਦੇ ਹਾਂ ਮੈਨੂੰ ਵੀ।
ਕੋਈ ਗੱਲ ਨਹੀਂ, ਮੈਂ ਰੋਟੀ ਪਕਾ ਦਿੰਦੀ ਹਾਂ। ਹੁਣ ਤੁਸੀਂ ਫੋਨ ਵੀ ਤਾਂ ਕਰਨਾ ਹੀ ਆ, ਤੇ ਕਿਸੇ ਦਿਨ ਆਪਾਂ ਟਾਈਮ ਕੱਢ ਕੇ ਹੋ ਨਾ ਆਈਏ। ਉਹ ਵੀ ਵਿਚਾਰੀ ਕਹਿਣ ਡਈ ਕਿ ਮੈਂ ਮਿਲਣ ਆਉਣਾ, ਕੀ ਪਤਾ ਕਿੰਨਾ ਕੁ ਦਿਲ ਕਰਦਾ ਉਹਦਾ ਗੱਲ ਕਰਨ ਨੂੰ।
ਕੋਈ ਗੱਲ ਨਹੀਂ, ਇੱਕ ਦੋ ਦਿਨ ਦਾ ਕੰਮ ਆ ਮੇਰਾ।
ਹਾਂਜੀ।
ਤੇ ਹੁਣ ਵੀ ਮੈਂ ਤੈਨੂੰ ਉਡੀਕਣ ਡਿਆ ਸੀ, ਪਰਮੀਤ ਆਂਦੀ ਆ, ਰੋਟੀ ਦਿੰਦੀ ਆ ਤੇ ਮੈਂ ਸ਼ਹਿਰੋਂ ਹੋ ਕੇ ਆਉਣਾ।
ਠੀਕ ਹੈ।
ਤੇ ਕੰਮ ਮੁੱਕ ਜਾਂਦਾ ਆ ਤੇ ਫਿਰ ਅਸੀਂ ਹੋ ਆਨੇ ਆ।
ਚਲੋ ਠੀਕ ਹੈ, ਮੈਂ ਰੋਟੀ ਪਕਾਨੀ ਹਾਂ, ਤੁਸੀਂ ਖਾ ਕੇ ਫਿਰ ਕਰੋ ਕੰਮ ਆਪਣਾ।
ਹਾਂ, ਠੀਕ ਆ, ਠੀਕ। ਤਾਈ ਜੀ ਦਾ ਵੀ ਨਾ ਔਖਾ ਹੀ ਆ। ਜਦੋਂ ਤਾਇਆ ਜੀ ਜਿਉਂਦੇ ਸੀ ਤੇ ਕਿੰਨੀ ਟੌਰ ਨਾਲ ਰਹਿੰਦੇ ਹੁੰਦੇ ਸੀ। ਦਲਜੀਤ ਹੁਣੀ ਵੀ ਆਖਾ ਮੰਨਦੇ ਸੀ ਪੂਰਾ। ਤਾਇਆ ਜੀ ਪੂਰੇ ਹੋਏ ਹੀ ਆ ਤੇ ਇਹਨਾਂ ਦੇ ਖੰਭ ਨਿਕਲ ਆਏ ਆ।
ਫੋਨ ਵੇਖੀ ਜਾਣ ਡੇ ਜੇ, ਇਹਨੂੰ ਛੱਡੋ ਹਾਂ ਤੇ ਮੇਰੀ ਗੱਲ ਸੁਣੋ।
ਹਾਂਜੀ, ਦੱਸੋ।
ਦੱਸਣਾ ਮੈਂ ਕੀ ਆ, ਦਲਜਿੰਦਰ ਆਈ ਸੀ।
ਅੱਛਾ।
ਤੇ ਉਹ ਕਹਿਣ ਡਈ ਸੀਗੀ ਵੀ ਨਿੱਕੀ ਵਹੁਟੀ ਤੁਹਾਡੀ ਬੜੀ ਚੰਗੀ ਆ।
ਠੀਕ ਆ।
ਜਿੱਥੇ ਮਿਲਦੀ ਆ ਨਾ, ਉਹਨੇ ਗਾਂਹ ਹੋ ਕੇ ਮਿਲਣਾ ਹੁੰਦਾ ਵਾ, ਤੇ ਵੱਡੀ ਜਿਹੜੀ ਆ ਉਹ ਮੂੰਹ ਵੱਟ ਕੇ ਲਾਗੋਂ ਦੀ ਲੰਘ ਜਾਂਦੀ ਆ। ਵੇਖ ਲਓ, ਘਰ ਵਿੱਚ ਤੇ ਹੈ ਹੀ ਹੈ ਵਾ, ਬਾਹਰ ਲੋਕਾਂ ਨਾਲ ਤਾਂ ਹੱਸ ਕੇ ਬੋਲੇ ਚੰਗੇ ਲੱਗੀਦਾ ਵਾ। ਮੈਨੂੰ ਤਾਂ ਕਿਸੇ ਨੇ ਕੀ ਕਹਿਣਾ ਵਾ, ਮੁੜ ਕੇ ਪੇਕਿਆਂ ਤੱਕ ਲੋਕ ਜਾਂਦੇ ਹੁੰਦੇ ਆ ਵੀ ਮਾਂ ਪਿਓ ਨੇ ਆਹ ਸਿੱਖਿਆ ਦਿੱਤੀ ਆ ਵੀ ਜਾ ਕੇ ਕਿਸੇ ਨੂੰ ਸਿੱਧੇ ਮੂੰਹ ਕਵਾਉਣਾ ਵੀ ਨਹੀਂਗਾ।
ਪਰ ਰਮਨ, ਇਹ ਤਾਂ ਆਪੋ ਆਪਣਾ ਸੁਭਾਅ ਹੁੰਦਾ ਵਾ, ਕੋਈ ਘੱਟ ਬੋਲਦਾ, ਕੋਈ ਵੱਧ ਬੋਲਦਾ। ਚੱਲ ਜੇ ਇੱਕ ਚੰਗੀ ਬੋਲਦੀ ਆ, ਦੂਜੀ ਨਹੀਂ ਬੋਲਦੀ, ਇਹਦੇ ਵਿੱਚ ਕਿਹੜੇ ਕੋਈ ਲਾਮਾ ਦੇਣ ਵਾਲੀ ਗੱਲ ਵਾ?
ਨਹੀਂ ਨਹੀਂ, ਉਹਨੇ ਲਾਮਾ ਤਾਂ ਨਹੀਂ ਦਿੱਤਾ, ਵੈਸੇ ਉਹਨੇ ਗੱਲ ਕੀਤੀ ਸੀਗੀ ਵੀ ਨਿੱਕੀ ਦਾ ਸੁਭਾਅ ਮੈਨੂੰ ਚੰਗਾ ਲੱਗਦਾ ਵਾ।
ਉਹ ਮੇਰੀ ਗੱਲ ਸੁਣ, ਤੂੰ ਲੋਕਾਂ ਦੇ ਚੁੱਕਣਾ ਚ ਨਾ ਆਈ, ਤੇਰੀਆਂ ਵਾ ਨਹੁੰਆਂ, ਤੇਰੇ ਨਾਲ ਸਹੀ ਆ ਨਾ ਉਹ?
ਨਹੀਂ, ਮੇਰੇ ਨਾਲ ਤੇ ਉਹ ਸਹੀ ਆ, ਪਰ ਇਹ ਆ ਵੀ ਉਹ ਵੀ ਸ਼ਰੀਕਾ ਭਾਈਚਾਰਾ ਵਾ। ਜੇ ਉਹਨੇ ਮੇਰੇ ਨਾਲ ਗੱਲ ਕੀਤੀ, ਚੌਵਾਂ ਨਾਲ ਹੋਰ ਨਾ ਕਰੂਗੀ ਵੀ ਉਹਦੀ ਨੂੰਹ ਇਦਾਂ ਕਰਦੀ ਆ, ਕਿਤੇ ਬੁਲਾਉਂਦੀ ਨਹੀਂਗੀ। ਅਜੇ ਤੇ ਮੈਂ ਨਹੀਂ ਆ, ਪਿੱਛੋਂ ਕੁਝ ਦੇਣ ਜੋਗੇ ਹੁੰਦੇ ਆ ਨਾ, ਫੇਰ ਪਤਾ ਨਹੀਂ ਕੀ ਕਰਦੇ ਆ। ਨਿੱਕੀ ਨੇ ਵੇਖ ਲਓ ਕਿੰਨਾ ਦਾਜ ਦਾਉਣ ਲਿਆਂਦਾ ਵਾ, ਘਰ ਭਰਤਾ ਵਾ ਆਪਣਾ, ਕਿਤੇ ਕੋਈ ਲੀੜਾ ਕੱਪੜਾ ਨਹੀਂ ਮਾੜਾ ਲਿਆਂਦਾ, ਤੇ ਇਹਨਾਂ ਨੇ ਕੀ ਦਿੱਤਾ ਸੀਗਾ? ਤਾਂ ਆਕੜ ਤਾਂ ਵੀ ਚੁੱਕੀ ਫਿਰਦੀ ਹੈ।
ਤੈਨੂੰ ਯਾਰ ਮੈਂ ਪਹਿਲਾਂ ਦੱਸਿਆ, ਤੂੰ ਉਹਨੂੰ ਸਮਝਾ ਦੀ ਨਾ ਵੀ ਪੁੱਤ ਸ਼ਰੀਕੇ ਵਿੱਚ ਇਦਾਂ ਰਹੀਦਾ ਵਾ।
ਉਹ ਮੈਂ ਨਹੀਂ ਸਮਝਾਉਣਾ, ਉਹ ਨਿਆਣੀ ਨੀ ਗੀ ਵੀ ਉਹਨੂੰ ਮੈਂ ਸਮਝਾਉਣਾ ਵਾ। ਪੇਕਿਆਂ ਤੋਂ ਸਮਝੀ ਆਈ ਆ, ਦੂਜੀ ਨੂੰ ਮੈਂ ਸਮਝਾਇਆ ਵਾ?
ਉਹ ਕਈਆਂ ਗੱਲਾਂ ਦਾ ਨਹੀਂ ਵੀ ਪਤਾ ਹੁੰਦਾ।
ਆਹੋ, ਪਤਾ ਹੁੰਦਾ ਭਲਾ, ਦੂਜੀ ਨੂੰ ਪਤਾ ਸਭ ਕੁਝ, ਉਹ ਬਾਅਦ ਵਿੱਚ ਆਈ ਆ, ਇਹ ਪਹਿਲਾਂ ਆਈ ਆ, ਤੈਨੂੰ ਕਿਸੇ ਗੱਲ ਦਾ ਨਹੀਂ ਪਤਾ।
ਉਹ ਚੱਲ ਰਮਨ ਸਮਝੂਗੀ, ਕੋਈ ਗੱਲ ਨਹੀਂ।
ਚਲੋ ਇਹ ਵੀ ਗੱਲਾਂ ਛੱਡੋ ਤੁਸੀਂ, ਤੇ ਉਹ ਰੁਪਿੰਦਰ ਨੇ ਨਾ ਜਾਣਾ ਸੀ ਪਿੰਡ ਨੂੰ, ਤੇ ਪੈਸੇ ਦਓ ਹਾਂ ਥੋੜੇ ਜਿਹੇ, ਮੈਂ ਕੁੜੀ ਨੂੰ ਦਵਾਂ।
ਤੇ ਤੇਰੇ ਕੋਲ ਹੈਗੇ ਆ, ਉਹਨਾਂ ਚੋਂ ਦੇ ਦੇ ਤੂੰ।
ਦੇ ਦਾਂ ਮੈਂ 2000 ਰੁਪਈਆ ਫਿਰ?
ਦੇ ਦੇ।
ਤੇ ਨਾਲੇ ਮੈਂ ਸੂਟ ਲਿਆਂਦੇ ਸੀ ਦੋ ਉਹਦੀ ਮੰਮੀ ਵਾਸਤੇ।
ਅੱਛਾ।
ਤੇ ਮੈਂ ਕਿਹਾ ਜਾਣ ਲੱਗੀ ਉਹ ਲੈ ਜਾਈਂ ਚੱਲ। ਸਾਨੂੰ ਤੇ ਉਹਨਾਂ ਨੇ ਆਨੇ ਬਹਾਨੇ ਦਿੰਦੇ ਹੀ ਰਹਿਣਾ, ਤੇ ਅਸੀਂ ਤਾਂ ਕਦੇ ਕਦਾਈ ਦੇਣੇ ਆ। ਮੇਰੇ ਹੁਣ ਕਿੰਨੇ ਸੂਟ ਆਏ ਉਹਦੇ ਪੇਕਿਆਂ ਤੋਂ, ਤੇ ਅਗਲੀ ਕਹੂਗੀ ਲੈਣ ਦੀ ਜਾਚ ਵਾ, ਦੇਣ ਵਾਰੀ ਪਿੱਛੇ ਨੂੰ ਵੜਦੀ ਆ।
ਚੱਲ ਜੇ ਤੂੰ ਲਿਆਂਦੇ ਤੇ ਦੇ ਦੇ ਤੂੰ ਵੀ।
ਹੈਨਾ, ਚਲੋ।
ਤੇ ਨਾਲ 2000 ਰੁਪਇਆ ਦੇ ਦੇ ਉਹਨੂੰ।
ਦੇ ਦਿੰਨੀ ਆ ਮੈਂ ਫਿਰ, ਠੀਕ ਆ ਨਾ?
ਮੈਨੂੰ ਤੇ ਦਲਜਿੰਦਰ ਦੀ ਸਮਝ ਨਹੀਂ ਆਈ ਵੀ ਦੱਸ ਕੀ ਲਾਮਾ ਲੈ ਕੇ ਆਈ ਆ, ਵੀ ਤੇਰੀ ਨਿੱਕੀ ਨੂੰਹ ਮੈਨੂੰ ਬੁਲਾਉਂਦੀ ਆ ਤੇ ਵੱਡੀ ਬੁਲਾਉਂਦੀ ਨਹੀਂ। ਤੇ ਸਾਡੇ ਘਰ ਤੇ ਕਪੱਤ ਪਾਤਾ ਨਾ ਵੀ ਤੇਰੀ ਨੂੰਹ ਇਦਾਂ ਵਾ, ਇਦਾਂ ਵਾ। ਸਮਝਾਇਆ ਤੈਨੂੰ ਮੈਂ ਹੈਗਾ ਵਾ ਵੀ ਤੂੰ ਉਹਨੂੰ ਸਮਝਾਈ ਵੀ ਚੱਲ ਸਤਿ ਸ੍ਰੀ ਅਕਾਲ ਕਹਿ ਦਿਆ ਕਰ। ਚਲੋ ਵੇਖੋ ਹੁਣ ਕੀ ਕਰਦੀ ਇਹ ਵੀ।